ਨਹੀਂ ਯਾਰ ਗੁੰਜਾਇਸ਼।
ਕਿੰਨੇ ਦੀ? ਮੈਂ ਕਿਹਾ
ਬੋਲ ਤਾਂ ਯਾਰ, ਹੋਰ ਦੱਸ ਕਿਵੇਂ ਵਾਰੀ ਵਾਰੀ ਬੋਲੇ।
ਬਾਈ ਬਣੇ ਕਹਿ ਦੇ ਇੱਕੋ ਵਾਰੀ ਯਾਰ।
ਉਹ ਹੋਰ ਕਰਦਾ ਮਾਨਤਾ ਯਾਰ ਉੱਥੇ ਹੋਰ ਤਾਂ।
65,000 ਨੂੰ ਹੁੰਦੀ ਯਾਰ।
ਨਹੀਂ ਹੋਣੀ, ਨਹੀਂ ਹੋਣੀ।
ਹੈਂ? ਬੋਲਦੇ ਕੁਛ ਯਾਰ, ਬੋਲਦੇ ਕੁਛ, ਨੇੜੇ ਕਰ ਲਾ।
ਹੈਂ? ਨਹੀਂ, ਬੋਲ ਬੋਲ ਤੇ ਯਾਰ ਮੈਂ ਹੈ ਨਹੀਂ ਤੂੰ ਹੈ ਨਹੀਂ ਗੁੰਜਾਇਸ਼ ਤੂੰ ਨੇੜੇ, ਹੁਣ ਮੈਂ ਕੀ ਕਰਾਂ?
ਹੈਂ?
ਤੂੰ ਤਾਂ ਨਾ ਤੂੰ ਹੀ ਫੜਾ ਯਾਰ।
66 ਦੀ ਕਰਦੇ ਆ।
ਨਹੀਂ ਹੋਣੀ, ਨਹੀਂ ਹੋਣੀ ਯਾਰ।
ਹੈਂ? ਕਿੰਨਾ ਕੁ ਫਰਕ ਆ ਫਿਰ?
ਫਰਕ ਬਹੁਤ ਜ਼ਿਆਦਾ ਹਾਲੇ ਤਾਂ।
ਕਿੰਨਾ ਕੁ?
ਦੱਸੀ ਜਾਂਦਾ ਫਰਕ ਤਾਂ ਹੁਣ ਵੇਖ ਲੈ, ਕੱਢ ਲਾ, ਕੱਢ ਲਾ ਹੁਣ ਕਿੰਨੇ ਹਿਸਾਬ ਨਾਲ ਹੋ ਗਿਆ।
ਮਾੜਾ ਜਿਹਾ ਦੱਸ ਦੇ ਇੱਕ ਵਾਰੀ। ਕਹਿ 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 ਵੀਰ ਬਣਿਆ।
20,000 ਦਾ ਫਰਕ ਹੋ ਗਿਆ, 20,000 ਦਾ ਫਰਕ ਹੋ ਗਿਆ ਹੁਣ ਫਰਕ ਫਰਕ।
ਉਹ ਚੱਲ ਨੇੜੇ ਲਾ ਹੁਣ ਫਰਕ।
ਮੈਂ ਤਾਂ ਨੇੜੇ ਲਾਉਣ ਨੂੰ ਤਿਆਰ ਆ, ਤੂੰ ਨਹੀਂ ਹੁਣ ਨੇੜੇ ਲਾਉਂਦਾ।
ਚੱਲ ਬੋਲ ਬੋਲ ਬੋਲ, ਦੱਸੀ ਕਰਿਆ ਕਰੀ।
ਬੋਲ ਤਾਂ ਮੈਂ ਤਾਂ ਦੱਸ ਤਾਂ ਤੈਨੂੰ
ਲਾਸਟ ਕਿੰਨੇ ਦੀ ਆ? ਹਾਂ ਜਾਂ ਨਾ ਯਾਰ, ਭਕਾਈ ਦੀ ਛੱਡ ਕੇ ਸਾਰੀ ਗੱਲ।
82,000 ਦੀ ਦੇ ਦਾਂਗਾ। 10 ਦਿਨ, 10 ਨਹੀਂ ਹੋਣੀ, ਨਹੀਂ ਹੋਣੀ ਗੀ।
ਦੋ ਘੱਟ 70 ਦੀ ਹੁੰਦੀ ਹੈ। ਹੈਂ?
10 ਦਿਨ ਬਾਕੀ ਆ, 10 ਨਹੀਂ ਹੁੰਦਾ, ਨਹੀਂ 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 ਹੁੰਦਾ।
ਪੂਰੇ 70 ਨੂੰ ਦਿੰਨਾ। ਹੈਂ? ਸਿੱਧੀ 2000 ਦਲਾਲੀ ਚੱਕਾਂਗੇ ਵਿੱਚੋਂ। ਹੈਂ? ਫੜਾ ਦੇ, ਆਖੇ ਲੱਗ ਜਾ। ਮੈਂ
ਉਹ ਨਹੀਂ, ਮੈਂ ਮੇਰੀ ਗੱਲ ਤਾਂ ਸੁਣ, 10 ਦਿਨ ਪਏ ਆ, 10 ਦਿਨ ਵੈੜ ਦਾ ਬਣਦਾ ਕੀ ਹੈ ਵੇਖੀ,
ਬਾਈ ਯਾਰ, ਮੈਂ ਤੇਰੀ ਸਾਰੀ ਚੰਗੀ ਗਾਂ ਦਾ ਆਪਾਂ ਤੈਨੂੰ ਇੱਕ ਵਾਰੀ ਵੀ ਗਾਂ ਦੀ ਵੀ ਗੱਲ ਕੀਤੀ।
10 ਦਿਨ ਵੈੜ ਦਾ ਬਣਦਾ ਵੇਖੀ ਕੀ ਹੈ।
ਹੈਂ?
95, 10 ਦਿਨ ਵੈੜ ਦਾ ਬਣਦਾ ਵੇਖੀ ਕੀ ਹੈ।
ਮੈਂ ਤੈਨੂੰ ਕਹਿੰਦਾ ਵੀ ਇੱਕ ਵਾਰੀ ਵੀ ਆਪਾਂ ਗਾਂ 'ਚ ਕੋਈ ਕਜਾ ਕੱਢੀ ਤੈਨੂੰ
ਨਹੀਂ ਨਹੀਂ, ਕਜਾ ਤਾਂ ਹੈ ਉਹ ਤੇ ਤੱਕ ਦੇਣਾ ਫਿਰ ਰੇਟ ਤੇ ਨਾ ਨਾ ਪਛਾਂ ਹਟਾ।
ਇਹ ਫੇਰ ਰੇਟ ਵਾਲੀ ਗੱਲ ਕਰਨਾ ਬਾਈ, ਤੈਨੂੰ ਕਰਨੀ ਪੈਣੀ, ਤੇਰੀ ਚੀਜ਼ ਆ ਯਾਰ।
ਨਹੀਂ, ਰੇਟ ਵਾਲੇ ਪਾਸੇ ਨਾ ਨਹੀਂ, ਉਹ
ਜੇ ਮੈਂ ਤੈਨੂੰ ਹਾਂ ਮੈਂ 55 60 ਦੀ ਮੰਗਾ, ਮੇਰੇ ਵਾਸਤੇ ਮਾੜੀ ਗੱਲ ਆ ਇਹ, ਪਰ ਵਿਕਣਾ ਤਾਂ ਧਨ ਦਾ ਧਾਣੀ ਆ ਨਾ।
ਨਹੀਂ, ਧਾਣ ਤਾਂ ਧਾਣੀ ਹੈ, ਫਿਰ ਚੰਗਾ ਧਾਣਾ ਤੇ ਚੰਗੇ ਪੈਸੇ ਜਾਊਗਾ, ਚੰਗੇ ਪੈਸੇ ਜਾਊਗਾ।
ਬਸ ਚੰਗਾ ਧਨ ਫਿਰ ਆਇਆ ਤਾਂ ਹੁਣ ਯਾਰ ਬਾਈ ਲੱਖ ਦੀ ਨਹੀਂ ਵਿਕਦੀ ਫਿਰ ਇਹ।
ਨਹੀਂ, ਲੱਖ ਦੀ ਤਾਂ ਫਿਰ ਆਪਾਂ ਲੱਖ ਮੰਗਿਆ ਵੀ ਨਹੀਂ ਫਿਰ ਆਪਾਂ।
ਫਿਰ ਉਹੀ ਗੱਲ ਆ ਨਾ, ਨੇੜੇ ਲਾ ਗੱਲ ਹੁਣ, ਨੇੜੇ ਵਾਲੀ ਗੱਲ ਕਰ।
ਨਹੀਂ, ਲੱਖ ਤਾਂ ਮੰਗਿਆ ਵੀ ਨਹੀਂ ਆਪਾਂ। ਨਹੀਂ, ਨੇੜੇ ਤੋਰਾਂ ਹੀ।
ਹੈਂ? ਸਹੀ ਹੈ। 80 ਦੀ ਬੋਲਦਾ ਹੈ, 80 70 ਲਾਦਾ।
ਓਹੋ।
ਕਿਉਂ ਬਾਈ, ਠੀਕ ਆ ਫਿਰ?
ਹਾਂ, ਨਹੀਂ ਨਹੀਂ ਯਾਰ, ਫਰਕ ਹੈਗਾ ਫਰਕ ਹੈ, ਨਹੀਂ ਇੰਨਾ ਨਹੀਂ ਫਰਕ।
ਫੇਰ ਹੁਣ ਹੈਂ ਕੀ ਫਰਕ ਆ?
ਦੱਸੀ ਕਰਾਂ।
ਦੱਸੀ ਤਾਂ ਨਾ, ਫਰਕ ਹੈਗਾ ਹੀ ਹੈ, ਫਰਕ ਹੈਗਾ ਹੀ।
ਮਾੜਾ ਪਾ ਦੇ ਰਾ ਯਾਰ।
ਮਤਲਬ ਉੱਥੇ ਨਹੀਂ ਨਹੀਂ ਆਉਣੀ ਯਾਰ।
ਓ ਯਾਰ ਨੇੜੇ ਲਾ ਲਾ ਗੱਲ।
ਨਹੀਂ, ਆਪਾਂ ਯਾਰ ਜ਼ਮੀਂਦਾਰ ਬੰਦੇ ਆਪਾਂ ਸਿੱਧੀ ਪੱਧਰੀ ਗੱਲ ਕਰਨ ਵਾਲੇ, ਉਹ ਵਾਲ ਫੇਰ ਵਾਲੇ ਹੈ ਨਹੀਂ।
ਓਹੋ ਬਾਈ ਯਾਰ, ਵਾਲ ਫਿਰ ਵਪਾਰੀ ਮਾੜੇ ਹੁੰਦੇ ਆ?
ਮੈਂ ਕਹਾਂ ਕੁਛ ਤੇ ਮੰਗਾ ਨਹੀਂ ਦਵਾਂ ਕੁਛ ਹੋਰ ਮੰਗਾ ਹੋਰ
ਤੂੰ ਮੈਨੂੰ ਇੱਕ ਦੱਸ ਵੀ ਜ਼ਿਮੀਂਦਾਰ ਦਾ ਤੂੰ ਕੱਲ ਦੀ ਗੱਲ ਵੀ ਵਪਾਰੀ ਆ ਸਾਰੀ।
ਨਹੀਂ ਆਇਆ ਤੇਰਾ ਵਪਾਰੀ ਮੰਗਣਾ ਕੁਛ ਹੋਰ ਹੁੰਦਾ ਤੇ ਦੇ ਦੱਸ ਦੇਣੀ ਕੁਛ ਹੋਰ ਹੁੰਦਾ।
ਨਹੀਂ ਵਪਾਰੀ ਨਹੀਂ, ਵਪਾਰੀ ਤਾਂ ਮੁੱਲ ਹੀ ਨਾ ਕਰੂ ਜਿੰਨੇ ਦਾ ਧਾਨ ਅਗਲੇ ਦਾ।
ਨਹੀਂ
ਤੇ ਤਿੰਨਾਂ ਵਿੱਚ ਸੌਦਾ ਕਰਾਇਆ ਵਪਾਰੀ ਨਾਲ ਦਾ।
ਹਾਂ, ਵਪਾਰੀ ਨਾਲ ਤਾਂ ਸੌਦਾ ਕਰਨਾ ਬੜਾ ਸੌਖਾ ਲੱਗਦਾ।
ਨਹੀਂ ਨਹੀਂ ਯਾਰ, ਆਪਾਂ ਨਹੀਂ, ਆਪਾਂ ਉਦੋਂ ਘੱਟ ਨਹੀਂ ਦੇਣੀ।
ਵਪਾਰੀ ਨੂੰ ਤਾਂ ਸਾਰੀ ਗੱਲ ਦੀ ਨੌਲੇਜ ਹੈ, ਮੇਰਾ ਧਨ ਕਿੰਨੇ ਦਾ ਹੈਗਾ। ਦੋ ਬੰਦੇ ਨੇ ਵੇਖ ਲੈਣਾ ਵੀ ਮੈਨੂੰ ਆਹ ਮੁੱਲ ਆਉਂਦੇ, 1500 ਅੱਗੇ ਪਿੱਛੇ ਕਰਕੇ ਗਾਂ ਪਸ਼ੂ ਦੇ ਦੇਣਾ।
ਨਹੀਂ ਯਾਰ, ਆਪਾਂ ਨਹੀਂ ਉਦੋਂ ਘੱਟ।
ਬੋਲਦੇ ਬੋਲਦੇ ਉਹ ਕੋਈ ਨੇੜੇ ਲਾ ਦੇ ਗੱਲ ਯਾਰ।
ਨਹੀਂ, ਬੋਲ ਤਾਂ ਪਤਾ ਯਾਰ। ਨਹੀਂ, ਮੈਂ ਤਾਂ ਨੇੜੇ ਲਾਈ ਖੜਾ ਯਾਰ।
80 ਦੀ।
ਨਹੀਂ, ਮੈਂ ਤਾਂ 80 ਆਖਿਆ ਨਹੀਂ।
ਹੁੰਦੀ ਹੈ 70 ਨੂੰ।
ਨਹੀਂ ਹੁੰਦੀ।
ਚਲੋ ਜੀ,
ऐसे कट दी थोड़ी तो चाचा थोड़ी।
ਲਵਾਈ ਜਾ, ਛੱਡ ਦੇ ਵੀਰ ਬਣੇ।
ਨਹੀਂ, ਛੱਡ ਦਾਂਗੇ। ਲੈ ਤੂੰ ਸਹੀ ਲਾ ਲੈ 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 ਲਾ, ਤੈਨੂੰ ਦੱਸ ਤਾਂ ਦਿੱਤਾ ਸੀ।
ਕਿੰਨੇ ਦੀ ਬੋਲਦੇ? ਚੱਲ ਤੂੰ, ਚੱਲ ਤੂੰ ਹਾਂ ਜਾਂ ਨਾ ਕਹਿ, ਹਾਂ ਜਾਂ ਨਾ ਮੈਨੂੰ ਇੱਕੇ ਵਾਰੀ ਕਹਿ ਦੇ ਯਾਰ। ਓਏ ਇਹ ਕਿੱਥੇ ਕਰਦਾ ਜੋ 2000 ਲੈਣਾ ਬਾਈ ਸਾਹਮਣੇ।
ਕੀ ਦਲਾਲੀ ਸ਼ਲਾਲੀ ਕੀ ਕਰੀ, ਉੱਤੇ ਕਰ ਲਾ ਵੀ ਪੂਰੇ ਪੂਰੇ ਕਰਾ ਦੇ ਮੈਨੂੰ ਤਾਂ।
ਕਿੰਨੇ ਦਾ? 70।
80 ਪਤੰਦਰਾ 70 ਕਿਆ।
ओ भाई
ਕਿਵੇਂ ਬਈ?
ਹੋਰ ਓਏ ਲੈ ਫੜਾ ਦੇ।
ਫੜ ਨੂੰ ਲੈ, ਫੜ ਲੈ, ਤੂੰ ਫੜ ਕੇ ਖੜਾ ਰਹੇਗਾ ਤੂੰ।
साढ़े रिकी के लिए जाते गति को।
ਉਹ ਨਹੀਂ, ਸਾਡੇ ਰਿਖੀ ਦੀ ਨਹੀਂ, ਮੈਂ ਕਹਿੰਦਾ 70,000 ਦੀ ਗਾਂ ਤੇਰੀ ਵੇਚ।
ਨਹੀਂ ਨਹੀਂ, 70 ਦੀ ਆ ਨਹੀਂ ਦੇਣੀ ਯਾਰ, 70 ਦੀ ਕਿਉਂ ਦਲਾਲੀ?
ਉਹ ਜਾਣ ਦੇ। ਕਿੰਨੇ ਦੀ ਦਿੰਨਾ ਫਿਰ?
ਦੱਸਿਆ ਤਾਂ ਹੈਗਾ ਤੈਨੂੰ ਯਾਰ,
ਕਿੰਨੇ ਦੀ ਦਿੰਨਾ? ਹਾਂ ਜਾਂ ਨਾ ਕਹਿ।
78,000 ਦੀ ਗਾਂ ਦੇ ਦੂੰ, ਹੋਰ ਦੱਸ।
ਓ ਯਾਰ 78 70 75
ओ मेरे भाई पैर भी ऐसे
ਨਹੀਂ
ਕਿੰਨੇ ਦੀ ਬਾਈ ਇਹਦਾ?
चल रहे हैं।
78 ਦੀ।
ਨਹੀਂ, ਤੂੰ ਘੱਟ ਨਹੀਂ ਦੇਣੀ।
क्या बोल रहा है लंबा?
ਆ ਮਾੜੀ ਗਾਂ ਫੜੀ, ਮਾੜੀ ਗਾਂ। ਤੂੰ ਉਰੇ ਆ, ਮੇਰੀ ਗੱਲ ਸੁਣ ਇੱਕ ਮਿੰਟ, ਇੱਕ ਮਿੰਟ, ਉਰੇ ਆ, ਉਰੇ ਆ
ਫੜ ਨੂੰ ਤਾਂ ਖੜੀ ਐ ਤਾਂ ਕਿੱਥੇ ਲੈ ਵੀ ਕਿੱਥੇ ਜਾਓਗੇ ਤੁਸੀਂ?
ਬਾਈ। ਵੇਖ, ਤੂੰ ਆ ਗਿਆ ਮੰਡੀ 'ਚ, ਇੱਥੇ ਕੋਈ ਕਿਸੇ ਦਾ ਪੜਦਾ ਨਹੀਂ, ਕੋਈ ਓਹਲਾ ਨਹੀਂ, ਸਾਰੇ ਮੁੱਲ ਦਾ ਵੀ ਤੈਨੂੰ ਪਤਾ ਲੱਗ ਗਿਆ ਲੋਕ ਕੀ ਲਾਉਂਦੇ, ਠੀਕ ਹੈ ਨਾ?
ਨਹੀਂ, ਉਹ ਤਾਂ ਹੈ।
ਪਰ ਜੇ ਨੇੜੇ ਕਰਕੇ ਸੌਦਾ ਕਰ ਲੇਗਾ ਤਾਂ ਵਧੀਆ।
ਨਹੀਂ, ਮੈਂ ਤਾਂ ਨੇੜੇ ਕਰਨ ਨੂੰ ਕੀ ਕਸਰ ਨਹੀਂ, ਕੀ ਕਸਰ ਛੱਡੀ ਜਾਣਾ ਹੁਣ ਨੇੜੇ ਤੁਸੀਂ ਨਹੀਂ ਲਾਉਂਦੇ ਯਾਰ ਨੇੜੇ ਤੇ ਗੱਲ ਉੱਥੇ ਤੁਸੀਂ ਤਾਂ ਫੇਰ ਉਹੀ ਗੱਲ ਨੂੰ ਮੁੜ ਮੁੜ ਕੇ, ਉਹੀ ਗੱਲ ਮੁੜ ਮੁੜ ਕੇ।
ਗਰਮੀ ਤੋਂ ਪਹਿਲਾਂ ਨਹੀਂ, ਗਰਮੀ ਤੋਂ ਪਹਿਲਾਂ, ਗਰਮੀ ਤੋਂ ਪਹਿਲਾਂ। ਤੂੰ ਕੀ ਆ ਨਾ, ਤੂੰ ਮੈਨੂੰ ਲਾਸਟ ਕੀ ਆ ਨਾ? ਹਾਂ ਜਾਂ ਨਾ? 2000 ਸੌਦੇ ਚੋਂ ਦਲਾਲੀ ਚੱਕਾਂਗੇ ਬਾਈ ਅਸੀਂ, ਠੀਕ ਆ?
ਮੈਨੂੰ ਦੱਸ
ਕਿੰਨੇ ਦਾ ਸੌਦਾ? ਤੇਰਾ 5 ਲੱਖ ਦਾ, ਤੇਰਾ 50,000 ਦਾ, ਤੇਰਾ 5 ਰੁਪਈਆਂ ਦਾ ਹੋਵੇ, ਠੀਕ ਹੈ ਨਾ? ਹਾਂ ਜਾਂ ਨਾ ਕਹਿ ਜਮਾ।
ਉਹ ਯਾਰ, ਸੱਚੀ ਗੱਲ ਕਰੀ ਤਾਂ ਅਗਲਾ ਫਿਰ ਗੱਲ ਤਾਂ ਖੜਦਾ ਨਹੀਂ ਨਾ, ਗੱਲ ਖੜੇ ਸੱਚੀ ਗੱਲ।
ਉਹ ਯਾਰ ਸੱਚੀ ਬਾਈ, ਝੂਠੀ ਗੱਲ ਕੋਈ ਨਹੀਂ ਇੱਥੇ। ਇਹ ਕਹੂਗਾ ਮੈਨੂੰ 50 ਦੀ ਲੈ ਦੇ, ਇਹ ਕਹਿੰਦਾ ਮੈਨੂੰ 50 ਦੀ ਲੈ ਦੇ, ਮਿਲ ਜੂ ਕਿਹਨੂੰ?
ਨਹੀਂ ਨਹੀਂ,
ਨਹੀਂ ਮਿਲਦੀ।
ਉਹ ਵੀ ਤੈਨੂੰ 80,000 ਨੂੰ ਤਾਂ ਆਖੀ ਨਾ, 2000 ਰੁਪਏ ਤੇਰਾ ਦਲਾਲੀ ਦਾ, 78,000 ਮੇਰਾ ਕਰ ਦੋ ਪੂਰਾ ਤੇ ਲੈ ਲਾ।
ਉਹ ਪੂਰਾ ਪਾਰਾ ਤਾਂ ਨਹੀਂ ਹੋਣਾ, ਹੋਊਗਾ ਤਾਂ ਬਾਈ ਸੌਦੇ ਚੋਂ ਜਾਊ ਸਭ ਕੁਛ।
ਨਹੀਂ, ਫੇਰ ਉਹ ਤੇਰੀ ਗੱਲ ਸਮਝ ਆਉਂਦੀ ਇਦਾਂ ਦੇ।
चल रहे हैं आज।
ਉਹ ਕੋਈ ਰਾਹ ਪਿਆਲਾ ਜੇ ਵੇਚਣੀ ਆ ਤਾਂ।
ਉਹ ਨਹੀਂ ਯਾਰ, ਕੋਈ ਚੱਕਰ ਵਾਲੀ ਗੱਲ ਰਾਹ ਹੀ ਆਪਾਂ ਤਾਂ ਰਾਹ ਦਾ ਪਾਉਣ, ਮੈਂ ਤਾਂ ਕੋਈ ਕਸਰ ਨਹੀਂ ਛੱਡੀ ਜਾਂਦਾ, ਤੁਸੀਂ ਨਹੀਂ।
ਹੈਂ? ਚਲੋ ਬਾਈ, ਮਾਲ ਮੁੱਲ ਵਿਕਣਾ ਬਾਈ ਇੱਥੇ।
ਨਹੀਂ, ਮਾਲ ਮੋਲੀ ਹੈ।
ਇਹ ਮੰਡੀ ਹੈ, ਸਭ ਇੱਥੇ ਤੁਲ ਕੇ ਵਿਕਦਾ ਸਮਾਨ। ਹਾਂ, ਚਲੋ ਜੀ, ਇੱਥੇ ਨਾ ਤੁਲ ਕੇ ਵਿਕਦਾ।
ਫੜ ਨੂੰ ਲੈ, ਫੜ ਲੈ ਤੂੰ ਥੋੜਾ ਖੜਾ ਰਹੇਗਾ ਤੂੰ।
ਨਹੀਂ, ਸਾਡੇ ਰਿਖੀ ਦੀ ਨਹੀਂ, ਮੈਂ ਕਹਿੰਦਾ 70,000 ਦੀ ਗਾਂ ਤੇਰੀ ਵੇਚ।
ਨਹੀਂ ਨਹੀਂ, 70 ਦੀ ਉਹ ਨਹੀਂ ਦੇਣੀ ਯਾਰ 70 ਦੀ ਕਿਉਂ ਦੱਸਿਆ ਤਾਂ ਹੈਗਾ ਤੈਨੂੰ ਯਾਰ,
ਉਹ ਜਾਣ ਦੇ। ਕਿੰਨੇ ਦੀ ਦਿੰਨਾ ਫਿਰ? ਕਿੰਨੇ ਦੀ ਦਿੰਨਾ? ਹਾਂ ਜਾਂ ਨਾ ਕਹਿ।
78,000 ਦੀ ਗਾਂ ਦੇ ਦੂੰ ਹੋਰ ਦੱਸ।
ਓ ਯਾਰ, 78, 70, 75।
तो मेरे भाई पैर भी ऐसे चल रहे हैं।
ਨਹੀਂ,
78 ਦੀ।
ਨਹੀਂ ਤੂੰ ਘੱਟ ਨਹੀਂ ਦੇਣੀ।
क्या बोल रहा है लंबा?
ਆ ਮਾੜੀ ਗਾਂ ਫੜੀ, ਮਾੜੀ ਗਾਂ। ਤੂੰ ਉਰੇ ਆ, ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ, ਉਰੇ ਆ, ਉਰੇ ਆ ਜਾ।
ਫੜ ਨੂੰ ਤਾਂ ਉਹ ਖੜੀ ਐ ਤਾਂ ਕਿੱਥੇ ਲੈ ਵੀ ਕਿੱਥੇ ਜਾਓਗੇ ਤੁਸੀਂ?
ਬਾਈ ਵੇਖ, ਤੂੰ ਆ ਗਿਆ ਮੰਡੀ 'ਚ, ਇੱਥੇ ਕੋਈ ਕਿਸੇ ਦਾ ਪੜਦਾ ਨਹੀਂ, ਕੋਈ ਓਹਲਾ ਨਹੀਂ।
ਨਹੀਂ, ਉਹ ਤਾਂ ਹੈ।
ਸਾਰੇ ਮੁੱਲ ਦਾ ਵੀ ਤੈਨੂੰ ਪਤਾ ਲੱਗ ਗਿਆ ਲੋਕ ਕੀ ਲਾਉਂਦੇ, ਠੀਕ ਹੈ ਨਾ? ਪਰ ਜੇ ਨੇੜੇ ਕਰਕੇ ਸੌਦਾ ਕਰ ਲੇਗਾ ਤਾਂ ਵਧੀਆ।
ਨਹੀਂ, ਮੈਂ ਤਾਂ ਨੇੜੇ ਕਰਨ ਨੂੰ ਕੀ ਕਸਰ, ਨਹੀਂ ਕੀ ਕਸਰ ਛੱਡੀ ਜਾਂਦਾ ਹੁਣ ਨੇੜੇ ਤੁਸੀਂ ਨਹੀਂ ਲਾਉਂਦੇ ਯਾਰ ਨੇੜੇ ਤੇ ਗੱਲ ਉੱਥੇ ਤੁਸੀਂ ਤਾਂ ਫੇਰ ਉਹੀ ਗੱਲ ਨੂੰ ਮੁੜ ਮੁੜ ਕੇ ਉਹੀ ਗੱਲ ਮੁੜ ਮੁੜ ਕੇ।
ਗਰਮੀ ਤੋਂ ਪਹਿਲਾਂ ਨਹੀਂ, ਗਰਮੀ ਤੋਂ ਪਹਿਲਾਂ, ਗਰਮੀ ਤੋਂ ਪਹਿਲਾਂ ਤੂੰ ਕੀ ਆ ਨਾ, ਤੂੰ ਮੈਨੂੰ ਲਾਸਟ ਕੀ ਆ ਨਾ? ਹਾਂ ਜਾਂ ਨਾ? 2000 ਸੌਦੇ ਚੋਂ ਦਲਾਲੀ ਚੱਕਾਂਗੇ ਬਾਈ ਅਸੀਂ, ਠੀਕ ਆ?
ਮੈਂ ਤੈਨੂੰ ਦੱਸਿਆ।
ਕਿੰਨੇ ਦਾ ਸੌਦਾ ਤੇਰਾ? 5 ਲੱਖ ਦਾ, ਤੇਰਾ 50,000 ਦਾ, ਤੇਰਾ 5 ਰੁਪਈਆਂ ਦਾ ਹੋਵੇ, ਠੀਕ ਹੈ ਨਾ? ਹਾਂ ਜਾਂ ਨਾ ਕਹਿ ਜਮਾ।
ਉਹ ਯਾਰ ਸੱਚੀ ਗੱਲ ਕਰੀ ਤਾਂ ਅਗਲਾ ਫਿਰ ਗੱਲ ਤੈਨੂੰ ਖੜਦਾ ਨਹੀਂ ਨਾ ਗੱਲ ਖੜੇ।
ਉਹ ਯਾਰ ਸੱਚੀ ਬਾਈ, ਝੂਠੀ ਗੱਲ ਕੋਈ ਨਹੀਂ ਇੱਥੇ। ਇਹ ਕਹੂਗਾ ਮੈਨੂੰ 50 ਦੀ ਲੈ ਦੇ, ਇਹ ਕਹਿੰਦਾ ਮੈਨੂੰ 50 ਦੀ ਲੈ ਦੇ, ਮਿਲ ਜੂ ਕਿਹਨੂੰ?
ਸੱਚੀ ਗੱਲ ਨਹੀਂ ਨਹੀਂ,
ਨਹੀਂ ਮਿਲਦੀ।
ਉਹ ਵੀ ਤੈਨੂੰ 80,000 ਨੂੰ ਤਾਂ ਆਖੀ ਨਾ, 2000 ਰੁਪਏ ਤੇਰਾ ਦਲਾਲੀ ਦਾ, 78,000 ਮੇਰਾ ਕਰ ਦੋ ਪੂਰਾ ਤੇ ਲੈ ਲਾ ਲੈ।
ਉਹ ਪੂਰਾ ਪਾਰਾ ਤਾਂ ਨਹੀਂ ਹੋਣਾ, ਹੋਊਗਾ ਤਾਂ ਬਾਈ ਸੌਦੇ ਚੋਂ ਜਾਊ ਸਭ ਕੁਛ।
ਨਹੀਂ, ਫੇਰ ਉਹ ਤੇਰੀ ਗੱਲ ਸਮਝ ਆਉਂਦੀ ਇਦਾਂ ਦੇ।
चल रहने दे आज।
ਉਹ ਕੋਈ ਰਾਹ ਪਿਆਲਾ ਜੇ ਵੇਚਣੀਆਂ ਦਾ
ਉਹ ਨਹੀਂ ਯਾਰ, ਕੋਈ ਚੱਕਰ ਵਾਲੀ ਗੱਲ ਰਾਹ ਹੀ ਆਪਾਂ ਤਾਂ ਰਾਹ ਦਾ ਪਾਉਣ, ਮੈਂ ਤਾਂ ਕੋਈ ਕਸਰ ਨਹੀਂ ਛੱਡੀ ਜਾਂਦਾ, ਤੁਸੀਂ ਨਹੀਂ।
ਹੈਂ। ਚਲੋ ਬਾਈ, ਮਾਲ ਮੁੱਲ ਵਿਕਣਾ ਬਾਈ ਇੱਥੇ।
ਨਹੀਂ, ਮਾਲ ਮੋਲੀ ਹੈ।
ਇਹ ਮੰਡੀ ਹੈ, ਸਭ ਇੱਥੇ ਤੁਲ ਕੇ ਵਿਕਦਾ ਸਮਾਨ। ਹਾਂ, ਚਲੋ ਜੀ, ਇੱਥੇ ਨਾ ਤੁਲ ਕੇ ਵਿਕਦਾ।
ਤੁਲਿਆ ਤਾਂ ਖੜਾ ਹੀ ਉਹ।